ਇਸ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਪੁਰਾਣੇ ਤੋਂ ਪੁਰਾਣਾ ਚਮੜੀ ਦਾ ਰੋਗ ਵੀ ਹੋ ਜਾਂਦਾ ਹੈ ਦੂਰ। ਗੁਰੂ ਸਾਹਿਬ ਦੇ ਇਸ ਪਵਿੱਤਰ ਸਰੋਵਰ ਦੇ ਵਿੱਚ ਕਰੋ ਇਸ਼ਨਾਨ, ਤੁਹਾਨੂੰ ਨਹੀਂ ਪਵੇਗੀ ਕਦੇ ਵੀ ਕਿਸੇ ਵੀ ਦਵਾਈ ਦੀ ਜ਼ਰੂਰਤ। ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਗੰਗਸਰ ਸਾਹਿਬ ਦਾਸ ਜੀ ਦੇ, ਜੋ ਕਿ ਸੰਗਰੂਰ ਦੇ ਇੱਕ ਪਿੰਡ ਕਿਲਾ ਭਰੀਆ ਦੇ ਵਿੱਚ ਮੌਜੂਦ ਹੈ। ਇਸ ਗੁਰਦੁਆਰਾ ਸਾਹਿਬ ਦੀ ਮਾਨਤਾ ਹੈ ਕਿ ਜੋ ਕੋਈ ਵੀ ਇਸ ਗੁਰਦੁਆਰਾ ਸਾਹਿਬ ਦੇ ਸਰੋਵਰ ਦੇ ਵਿੱਚ ਪੰਜ ਵਾਰ ਇਸ਼ਨਾਨ ਕਰ ਲੈਂਦਾ ਹੈ, ਉਸ ਦੇ ਚਮੜੀ ਦੇ ਸਾਰੇ ਰੋਗ ਜੜ੍ਹ ਤੋਂ ਖਤਮ ਹੋ ਜਾਂਦੇ ਨੇ।
ਹਿਮਾਚਲ ਦੇ ਵਿੱਚੋਂ ਇੱਕ ਬੱਚੀ ਆਈ ਜੀ, ਉਹਦੇ ਦਿਲ 'ਚ ਮੋਰੀ ਤੀ। ਉਹਨਾਂ ਨੇ ਆਖਿਆ ਵੀ ਐਂ ਕਰਕੇ ਸਾਡੀ ਬੱਚੀ ਦੇ ਦਿਲ 'ਚ ਮੋਰੀ ਹੈ, 14-15 ਸਾਲ ਦੀ ਲੜਕੀ ਤੀ। ਉਹਨਾਂ ਨੇ ਪੰਜਵੀਂ ਵਾਰੀ ਜਦੋਂ ਇਸ਼ਨਾਨ ਕਰਕੇ ਉੱਥੇ ਗਿਆ, ਜਾ ਕੇ ਟੈਸਟ ਕਰਾਇਆ ਤਾਂ ਉਹ ਬਿਲਕੁਲ ਸਾਫ਼ ਹੋ ਗਿਆ ਜੀ।
ਸੰਗਤਾਂ ਦੂਰੋਂ ਦੂਰੋਂ ਆ ਕੇ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਦੀਆਂ ਨੇ ਅਤੇ ਇਸ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਨੇ ਇਹ ਵੀ ਦੱਸਿਆ ਹੈ ਕਿ ਇੱਥੇ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਜੋ ਲੋਕ ਸੱਚੇ ਮਨੋਂ ਇੱਥੇ ਕੁਝ ਮੰਗ ਕੇ ਜਾਂਦੇ ਨੇ, ਉਹਨਾਂ ਦੀ ਹਰ ਇੱਕ ਇੱਛਾ ਪੂਰੀ ਹੁੰਦੀ ਹੈ।
ਇਹ ਜਗ੍ਹਾ ਨੂੰ ਵਰਦਾਨ ਸੀਗਾ ਕਿ ਇੱਥੇ ਜੋ ਵੀ ਸੰਗਤਾਂ ਸਰਧਾ ਭਾਵਨਾ ਦੇ ਨਾਲ ਇਸ਼ਨਾਨ ਕਰਨਗੀਆਂ, ਸੋ ਉਹਨਾਂ ਦੇ ਚਮੜੀ ਦੇ ਅਲਰਜੀ ਦੇ ਜੋ ਰੋਗ ਨੇ ਉਹ ਦੂਰ ਹੋਣਗੇ ਜੀ।
ਤਾਂ ਜੇਕਰ ਤੁਹਾਨੂੰ ਜਾਂ ਤੁਹਾਡੇ ਕਿਸੇ ਪਰਿਵਾਰਕ ਮੈਂਬਰ ਨੂੰ ਚਮੜੀ ਰੋਗ ਹੈ ਜਾਂ ਕੋਈ ਹੋਰ ਰੋਗ ਹੈ, ਤਾਂ ਇੱਕ ਵਾਰ ਸ਼ਰਧਾ ਭਾਵਨਾ ਦੇ ਨਾਲ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਜ਼ਰੂਰ ਕਰੋ ਅਤੇ ਗੁਰੂ ਸਾਹਿਬ ਦੇ ਇਸ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਦੇਖੋ, ਤੁਹਾਨੂੰ ਕਦੇ ਵੀ ਕਿਸੇ ਵੀ ਦਵਾਈ ਦੀ ਜ਼ਰੂਰਤ ਨਹੀਂ ਪਵੇਗੀ।
ਵੀ ਇੱਥੇ ਹਰ ਇੱਕ ਚੀਜ਼ ਦਾ ਇਲਾਜ ਹੈ ਜੀ। ਇਹ ਨਹੀਂ ਹੈਗਾ ਬਾਬਿਆਂ ਦਾ ਤਾਂ ਚਲੋ ਉਹ ਹੈ, ਪਰ ਇਹ ਦਰਬਾਰ ਹੈ, ਗੁਰੂ ਨਾਨਕ ਦੇਵ ਦਾ ਘਰ ਹੈ। ਇਹ ਜਗ੍ਹਾ ਦੇ ਉੱਤੇ ਘਾਟਾਂ ਕਾਹਦੀਆਂ ਹੁੰਦੀਆਂ ਨੇ? ਵੀ ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਜਿਹੜਾ ਸ਼ਰਧਾ ਦੇ ਨਾਲ ਆਉਂਦਾ ਨਾ, ਉਹ ਇਹ ਜਗ੍ਹਾ ਦੇ ਉੱਤੇ ਕੋਈ ਵੀ ਆਪਣੀ ਮਨੋਕਾਮਨਾ ਲੈ ਕੇ ਆਉਂਦਾ, ਉਹ ਪੂਰੀ ਹੁੰਦੀ ਹੈ ਜੀ ਇਹ ਜਗ੍ਹਾ ਦੇ ਉੱਤੇ।
News desk report, live Punjabi TV.
Live Punjabi TV ਤੁਹਾਡਾ ਸਵਾਗਤ ਹੈ। ਅਸੀਂ ਅੱਜ ਖੜੇ ਹਾਂ ਸੰਗਰੂਰ ਦੇ ਨਾਲ ਲੱਗਦੇ ਪਿੰਡ ਕਿਲਾ ਭਰੀਆਂ ਵਿਖੇ, ਜਿੱਥੇ ਕਿ ਇੱਕ ਗੁਰੂ ਸਾਹਿਬ ਦਾ ਗੁਰਦੁਆਰਾ ਹੈ। ਗੁਰਦੁਆਰਾ ਸਾਹਿਬ ਦਾ ਜੋ ਨਾਮ ਹੈ ਗੰਗਸਰ ਸਾਹਿਬ ਹੈ। ਇੱਥੇ ਇੱਕ ਤਲਾਅ ਹੈ। ਤਲਾਅ ਦੀ ਜੋ ਹੈ ਵਿਸ਼ੇਸ਼ਤਾ ਹੈ, ਪੂਰੇ ਦੇਸ਼ ਵਿੱਚ ਹੀ ਇਸ ਦੀਆਂ ਧੂਮਾਂ ਪਈਆਂ ਹੋਈਆਂ ਹਨ, ਕਿਉਂਕਿ ਸ਼ਨੀਵਾਰ ਨੂੰ ਇੱਥੇ ਜੋ ਹੈ ਚਮੜੀ ਦੇ ਰੋਗ ਜਿਹਨਾਂ ਨੂੰ ਹੁੰਦੇ ਹਨ, ਉਹ ਆਪਣਾ ਇਸ਼ਨਾਨ ਕਰਕੇ ਆਪਣੇ ਚਮੜੀ ਦੇ ਰੋਗ ਹੈ ਜੋ ਠੀਕ ਕਰਦੇ ਹਨ। ਹਰ ਸ਼ਨੀਵਾਰ ਇੱਥੇ ਮੇਲਾ ਲੱਗਦਾ ਹੈ ਤੇ ਲੰਗਰ ਵੀ ਜੋ ਹੈ ਇੱਥੋਂ ਸੰਗਤ ਵੱਲੋਂ ਵਰਤਾਇਆ ਜਾਂਦਾ ਹੈਗਾ ਹੈ। ਤੁਹਾਨੂੰ ਦਿਖਾਵਾਂਗੇ ਤਲਾਅ ਦੀਆਂ ਤਸਵੀਰਾਂ ਕਿ ਇਸ ਤਲਾਅ ਦੇ ਵਿੱਚੋਂ ਦੂਰੋਂ ਦੂਰੋਂ ਜੋ ਹੈ ਮਰੀਜ਼ ਆਪਣੇ ਚਮੜੀ ਦੇ ਰੋਗਾਂ ਦੇ ਵਾਸਤੇ ਨਹਾਉਣ ਆਉਂਦੇ ਹਨ। ਦੱਸਿਆ ਜਾਂਦਾ ਹੈ ਕਿ 5 ਸ਼ਨੀਵਾਰ ਇੱਥੇ ਆ ਕੇ ਨਹਾ ਕੇ ਉਹਨਾਂ ਦੀਆਂ ਜੋ ਮਨੋਕਾਮਨਾਵਾਂ ਹਨ ਜਾਂ ਕੋਈ ਚਮੜੀ ਦਾ ਰੋਗ ਹੈ, ਉਹ ਬਿਲਕੁਲ ਠੀਕ ਹੋ ਜਾਂਦਾ ਹੈ। ਦੂਰੋਂ ਦੂਰੋਂ, ਕੋਈ ਦਿੱਲੀ ਤੋਂ, ਕੋਈ ਬੰਬੇ ਤੋਂ ਲੋਕ ਇੱਥੇ ਆਉਂਦੇ ਹਨ। ਬਹੁਤ ਦੂਰੋਂ ਦੂਰੋਂ, ਪੂਰੇ ਪੰਜਾਬ 'ਚੋਂ ਵੀ ਆਉਂਦੇ ਹਨ। ਸਾਡੇ ਨਾਲ ਇੱਥੋਂ ਦੇ ਸੇਵਾਦਾਰ ਮੌਜੂਦ ਹਨ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਗੁਰੂ ਘਰ ਵਿਖੇ ਜੋ ਕਿ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ ਆਪਣੇ ਜੋ ਹੈ ਰੋਗ ਲੈ ਕੇ, ਤਾਂ ਦੱਸਿਆ ਜਾਂਦਾ ਕਿ ਇੱਥੇ ਚਮੜੀ ਦੇ ਰੋਗਾਂ ਨੂੰ ਬਿਲਕੁਲ ਹੀ 5 ਸ਼ਨੀਵਾਰਾਂ ਵਿੱਚ ਖਤਮ ਹੋ ਜਾਂਦੇ ਨੇ?
ਹਾਂਜੀ, ਇੱਥੇ ਗੁਰਦੁਆਰਾ ਸਾਹਿਬ, ਗੁਰਦੁਆਰਾ ਗੰਗਸਰ ਸਾਹਿਬ ਪਿੰਡ ਕਿਲ੍ਹਾ ਭਰੀਆਂ ਵਿਖੇ ਇਹ ਜੋ ਸਰੋਵਰ ਬਣਿਆ ਹੈ, ਇਹ ਸੰਤ ਧੰਨ ਧੰਨ ਬਾਬੇ ਭਾਣੇ ਵਾਲਿਆਂ ਜੀ ਦੇ ਜੋ ਤਪ ਸਥਾਨ ਹੈ ਜੀ, ਇੱਥੇ ਬਣਿਆ ਹੈ। ਉਹਨਾਂ ਦੀ ਇਹ ਜਗ੍ਹਾ ਨੂੰ ਵਰਦਾਨ ਸੀਗਾ ਕਿ ਇੱਥੇ ਜੋ ਵੀ ਸੰਗਤਾਂ ਸਰਧਾ ਭਾਵਨਾ ਦੇ ਨਾਲ ਇਸ਼ਨਾਨ ਕਰਨਗੀਆਂ, ਸੋ ਉਹਨਾਂ ਦੇ ਚਮੜੀ ਦੇ ਐਲਰਜੀ ਦੇ ਜੋ ਰੋਗ ਨੇ ਉਹ ਦੂਰ ਹੋਣਗੇ ਜੀ। ਸੋ ਇਸ ਕਰਕੇ ਜਿਉਂ-ਜਿਉਂ ਲੋਕਾਂ ਨੂੰ ਅੱਗੇ ਦੂਰ ਤੱਕ ਸਾਰੇ ਆਪਣੇ ਦੇਸ਼ ਦੇ ਵਿੱਚ, ਆਲ ਇੰਡੀਆ ਦੇ ਵਿੱਚ, ਹੋਰ ਵੀ ਬਾਹਰੇ ਜੋ ਬੱਚੇ ਆਪਣੇ ਵਿਦੇਸ਼ਾਂ ਦੇ ਵਿੱਚ ਰਹਿੰਦੇ ਨੇ, ਉਹ ਵੀ ਜਲ ਲੈ ਕੇ ਜਾਂਦੇ ਨੇ ਜੀ। ਦੂਰ ਦੂਰ ਤੱਕ ਸੰਗਤਾਂ ਇੱਥੋਂ ਇਸ਼ਨਾਨ ਕਰਦੀਆਂ ਨੇ ਅਤੇ ਇਹ ਬਿਮਾਰੀਆਂ ਤੋਂ ਛੁਟਕਾਰਾ ਪਾਉਂਦੀਆਂ ਨੇ। ਇੱਥੇ ਇਸ਼ਨਾਨ ਕਰਕੇ ਗੁਰੂ ਸਾਹਿਬ ਨੂੰ ਨਤਮਸਤਕ ਹੋ ਕੇ ਉਹਨਾਂ ਦੀਆਂ ਜੋ ਮਨੋਕਾਮਨਾਵਾਂ ਨੇ ਜੋ ਪੂਰੀਆਂ ਹੁੰਦੀਆਂ ਨੇ।
ਕਿੰਨਾ ਕੁ ਪੁਰਾਣਾ ਆਪਣਾ ਇਹ ਗੁਰੂ ਘਰ ਹੈ ਤੇ ਕਿਹਨਾਂ ਵੱਲੋਂ ਇਹ ਵਸਾਇਆ ਗਿਆ ਸੀਗਾ, ਕੀ ਕਹਿਣਾ ਚਾਹੋਗੇ?
ਇਹ ਬਹੁਤ ਸਮਾਂ ਜੀ, ਸਾਡੀ ਸੁਰਤ ਤੋਂ ਤਾਂ ਪਹਿਲਾਂ ਦੀ ਹੈ ਇਹ ਗੁਰਦੁਆਰਾ ਸਾਹਿਬ ਬਣਿਆ ਅਤੇ ਇੱਥੇ ਸਾਡੇ ਬਜ਼ੁਰਗ ਦੱਸਦੇ ਸੀ ਜੇ ਉਹਨਾਂ ਨੇ ਸੰਤਾਂ ਦੇ ਧੰਨ ਧੰਨ ਬਾਬੇ ਭਾਣੇ ਵਾਲਿਆਂ ਦੇ ਦਰਸ਼ਨ ਵੀ ਕੀਤੇ ਨੇ ਜੀ ਸਾਡੇ ਵੱਡੇ ਬਜ਼ੁਰਗਾਂ ਨੇ। ਸੋ ਤਕਰੀਬਨ ਕਹਿ ਸਕਦਾ ਵੀ ਇਹ ਕਾਫੀ ਲੰਮੇ ਸਮੇਂ ਤੋਂ, 100 ਸਾਲ ਤੋਂ ਉੱਪਰ ਇਹ ਸੰਤਾਂ ਇੱਥੇ ਜੋ ਰਹਿੰਦੇ ਸੀਗੇ ਪਹਿਲਾਂ, ਅਤੇ ਹੌਲੀ ਹੌਲੀ ਪਹਿਲਾਂ ਇੱਥੇ ਛੋਟਾ ਗੁਰੂ ਘਰ ਬਣਿਆ ਸੀਗਾ। ਇੱਥੇ ਸਭ ਤੋਂ ਪਹਿਲੇ ਸਾਡੇ ਮਹਾਂਪੁਰਸ਼ ਜੋ ਮੁੱਖ ਸੇਵਾਦਾਰ ਬਾਬਾ ਗੁਰਮੀਤ ਸਿੰਘ ਜੀ, ਉਹਨਾਂ ਨੇ ਤਕਰੀਬਨ 38-40 ਸਾਲ ਦੇ ਲਗਭਗ ਇੱਥੇ ਸੇਵਾਵਾਂ ਕਰਵਾਈਆਂ ਨੇ ਜੀ। ਪਹਿਲਾਂ ਇੱਥੇ ਛੋਟਾ ਗੁਰੂ ਘਰ ਸੀਗਾ, ਛੋਟੀ ਕਮਰਾ ਬਣਿਆ ਸੀ ਇੱਕ। ਉਸ ਤੋਂ ਬਾਅਦ ਦੇ ਵਿੱਚ ਫਿਰ ਇਹ ਬੜੀ ਅਲੀਸ਼ਾਨ ਸੰਗਤਾਂ ਦੇ ਸਹਿਯੋਗ ਦੇ ਨਾਲ ਇੱਥੇ ਜੋ ਇਹ ਬਿਲਡਿੰਗ ਹੈ ਜੀ, ਹੌਲੀ ਹੌਲੀ ਤਿਲ ਫੁੱਲ ਭਟਾਵਾਂ ਦੇ ਨਾਲ ਹੀ ਇਹ ਮਤਲਬ ਗੁਰੂ ਘਰ ਐਡਾ ਵੱਡਾ ਆਲੀਸ਼ਾਨ ਜਿਹੜੀ ਬਿਲਡਿੰਗ ਹੈ ਇਹ ਬਣ ਕੇ ਤਿਆਰ ਹੋਈ ਹੈ ਜੀ।
ਸੰਗਤਾਂ ਕਿੱਥੋਂ ਕਿੱਥੋਂ ਆਉਂਦੀਆਂ ਨੇ ਤੇ ਸੰਗਤਾਂ ਨੂੰ ਜੋ ਹੈ ਇਸ ਦਾ ਪਤਾ ਕਿੱਥੋਂ ਲੱਗਿਆ ਵੀ ਇੱਥੇ ਜੋ ਹੈ ਚਮੜੀ ਦੇ ਰੋਗਾਂ ਦੀ ਜੋ ਹੈ ਵਿਸ਼ੇਸ਼ ਜੋ ਹੈ ਇਲਾਜ ਕੀਤਾ ਜਾਂਦਾ ਹੈ?
ਜਿਹੜਾ ਸੰਗਤਾਂ ਦੇ ਆਉਣ ਦੀ ਗੱਲ ਹੈ ਜੀ, ਸੰਗਤਾਂ ਸਾਰੇ ਆਪਣੇ ਆਲ ਇੰਡੀਆ ਦੇ ਵਿੱਚੋਂ ਹੀ, ਤਕਰੀਬਨ ਸਾਰੇ ਪੰਜਾਬ ਦੇ ਵਿੱਚੋਂ ਤਾਂ ਆਉਣੀਆਂ ਹੀ ਆਉਣੀਆਂ ਨੇ। ਹੌਲੀ ਹੌਲੀ ਬਾਹਰਲੇ ਆਊਟ ਆਫ ਕੰਟਰੀ ਤੱਕ ਵੀ ਮਤਲਬ ਸੰਗਤਾਂ ਇੱਥੇ ਆਉਂਦੀਆਂ ਨੇ ਜੀ। ਅਤੇ ਜੋ ਇੱਥੇ ਜਿਹੜੀ ਬਿਮਾਰੀ ਦਾ ਪਤਾ ਲੱਗਣ ਦੀ ਗੱਲ ਆ, ਜੋ ਇਸੇ ਤਰ੍ਹਾਂ ਪਹਿਲਾਂ ਸਾਡੇ ਪਿੰਡਾਂ ਦੇ ਲੋਕ ਆਉਂਦੇ ਸੀ, ਛੋਟੇ ਛੋਟੇ ਏਰੀਏ ਦੇ ਲੋਕ ਰਿਸ਼ਤੇਦਾਰੀਆਂ 'ਚੋਂ ਉੱਧਰੋਂ ਉੱਧਰ ਹੀ ਆਉਂਦੇ ਸੀ। ਫਿਰ ਜਦੋਂ ਦਾ ਇਹ ਸੋਸ਼ਲ ਮੀਡੀਆ ਆਇਆ ਜੀ, ਤਾਂ ਇੱਥੇ ਪੱਤਰਕਾਰ ਆਉਂਦੇ ਨੇ, ਉਹਨਾਂ ਦੇ ਵੀ ਪੱਤਰਕਾਰ ਵੀ ਜੋ ਵੀਰ ਆਉਂਦੇ ਨੇ, ਉਹਨਾਂ ਨੂੰ ਵੀ ਕਈ ਨੇ ਇਹ ਚੀਜ਼ ਅਲਰਜੀ ਜੋ ਠੀਕ ਹੋਈ ਸੀ, ਤਾਂ ਹੌਲੀ ਹੌਲੀ ਇਹ ਵੱਧਦੀ ਵੱਧਦੀ ਗੱਲ ਆਪੀ ਮੀਡੀਆ 'ਤੇ ਚਲੀ ਗਈ, ਤਾਂ ਇਸ ਕਰਕੇ ਇਹਦਾ ਦੂਰ ਦੂਰ ਤੱਕ ਲੋਕਾਂ ਨੂੰ ਪਤਾ ਲੱਗ ਗਿਆ ਜੀ। ਅਤੇ ਹੁਣ ਦੂਰ ਦੂਰ ਤੱਕ ਹੀ ਲੋਕਾਂ ਨੂੰ ਇਹਨਾਂ ਚੀਜ਼ਾਂ ਦਾ ਫਾਇਦਾ ਹੋ ਰਿਹਾ। ਜੋ ਸ਼ਰਧਾ ਭਾਵਨਾ ਨਾਲ ਇਸ਼ਨਾਨ ਕਰਦੇ ਨੇ, ਉਹਨਾਂ ਦੇ ਜਿਹੜੇ ਦੁੱਖ ਨੇ ਜੀ, ਰੋਗ ਨੇ, ਉਹ ਦੂਰ ਹੁੰਦੇ ਨੇ।
ਬਾਬਾ ਜੀ, ਸ਼ਨੀਵਾਰ ਨੂੰ ਹੀ ਕਿਉਂ ਜ਼ਿਆਦਾ ਵੀ ਲੋਕ ਆਉਂਦੇ ਨੇ ਕਿ ਕਿਸੇ ਹੋਰ ਦਿਨ ਵੀ ਆਪਾਂ ਆ ਸਕਦੇ ਹਾਂਗੇ?
ਇੱਥੇ ਜੀ ਕੋਈ ਸ਼ਨੀਵਾਰ ਦੀ ਕੋਈ ਬੰਦਿਸ਼ ਨਹੀਂ ਜ਼ਿਆਦਾਤਰ, ਪਰ ਸ਼ਨੀਵਾਰ ਨੂੰ ਸੰਗਤ ਦੇ ਆਉਣ ਕਰਕੇ ਫਿਰ ਜੋ ਲੰਗਰ ਦਾ ਪ੍ਰਬੰਧ ਹੈ ਉਹ ਕਰਿਆ ਜਾਂਦਾ ਜੀ। ਅਤੇ ਇਸ ਕਰਕੇ ਇੱਕ ਭਾਵਨਾ ਜੀ ਬਣਾ ਲਈ ਲੋਕਾਂ ਨੇ, ਸ਼ਰਧਾ ਭਾਵਨਾ ਵੀ ਆਪਾਂ ਸ਼ਨੀਵਾਰ ਨੂੰ ਆਉਣਾ ਅਤੇ ਦੇਖੋ ਗੁਰੂ ਦਾ ਘਰ ਹੈਗਾ, ਇੱਥੇ ਜਿਹੜੇ ਮਰਜ਼ੀ ਦਿਨ ਵੀ ਸੰਗਤ ਆ ਸਕਦੀ ਹੈ, ਪਰ ਜੋ ਮਤਲਬ ਦੂਰੋਂ ਸੰਗਤ ਆਉਂਦੀ ਹੈ ਉਹਨਾਂ ਦੀ ਜ਼ਰੂਰਤ ਨੂੰ ਕੁਛ ਦੇਖਦੇ ਹੋਏ ਜੋ ਲੰਗਰ ਦਾ ਪ੍ਰਬੰਧ ਹੈ ਉਹ ਸ਼ਨੀਵਾਰ ਨੂੰ ਹੁੰਦਾ। ਸੋ ਇਸ ਦਿਨ ਸ਼ਰਧਾ ਨਾਲ ਲੋਕ ਸਵੇਰ ਵੇਲੇ ਦਰਬਾਰ ਸਾਹਿਬ 'ਚ ਸੁਖਮਨੀ ਸਾਹਿਬ ਦੇ ਪਾਠ ਹੁੰਦੇ ਨੇ, ਉਪਰੰਤ ਕੀਰਤਨ ਦਰਬਾਰ ਸਜਾਏ ਜਾਂਦੇ ਨੇ, ਲੰਗਰ ਸਜਦੇ ਨੇ, ਤੋਂ ਸਾਰਾ ਦਿਨ ਸੰਗਤ ਆਉਂਦੀ ਰਹਿੰਦੀ ਹੈ ਅਤੇ ਲੰਗਰ ਪਾਣੀ ਛਕਦੀ ਰਹਿੰਦੀ ਹੈ ਜੀ।
ਜੇਕਰ ਗੱਲ ਕੀਤੀ ਜਾਵੇ ਸੰਗਤ ਦੀ ਰਹਿਣ ਸਹਿਣ ਦੀ, ਜਿਵੇਂ ਸੰਗਤ ਦੂਰੋਂ ਆਉਂਦੀ ਹੈ, ਕੋਈ ਦਿੱਲੀ ਤੋਂ ਆਉਂਦਾ ਹੈ, ਕੋਈ ਬੰਬੇ ਤੋਂ ਆਉਂਦਾ ਹੈ, ਕੋਈ ਕਿਸੇ ਪੰਜਾਬ ਦੇ ਹਿੱਸੇ 'ਚੋਂ ਆਉਂਦਾ ਹੈਗਾ, ਕਿ ਉਹਨਾਂ ਦਾ ਰਹਿਣ ਦਾ ਵੀ ਰਾਤ ਨੂੰ ਪ੍ਰਬੰਧ ਕੀਤਾ ਜਾਂਦਾ ਹੈ?
ਹਾਂਜੀ, ਤਕਰੀਬਨ ਜ਼ਿਆਦਾਤਰ ਲੋਕ ਆਪਦੇ ਸਾਧਨਾਂ 'ਤੇ ਆਉਂਦੇ ਨੇ, ਵਾਪਸੀ ਦਾ ਹੋ ਜਾਂਦਾ ਹੈ, ਪਰ ਜੇ ਕੋਈ ਦੂਰ ਦੁਰੇਡੋਂ ਆਉਂਦਾ ਤਾਂ ਉਹਨਾਂ ਨੂੰ ਇੱਥੇ ਕਮਰੇ ਬਣੇ ਨੇ ਜੀ, ਬਕਾਇਦਾ ਰਿਹਾਇਸ਼ ਦਾ ਪ੍ਰਬੰਧ ਹੈ ਅਤੇ ਉਹ ਲੋਕ ਰਹਿ ਕੇ ਵੀ ਜਾਂਦੇ ਨੇ ਜੀ।
ਜੀ, ਇਹ ਸਨ ਸਾਡੇ ਨਾਲ ਸੇਵਾਦਾਰ, ਜਿਨ੍ਹਾਂ ਦਾ ਕਹਿਣਾ ਗਾ ਕਿ ਕੋਈ ਬੰਦਿਸ਼ ਨਹੀਂ ਹੈ, ਜੋ ਕਿਸੇ ਵੀ ਦਿਨ ਆ ਕੇ ਜੋ ਸੰਗਤ ਹੈ ਆਪਣਾ ਇੱਥੇ ਨਹਾ ਕੇ ਆਪਣੇ ਦੁੱਖ ਦੂਰ ਕਰ ਸਕਦੀ ਹੈ। ਹੋਰ ਵੀ ਸਾਡੇ ਨਾਲ ਸੇਵਾਦਾਰ ਮੌਜੂਦ ਹਨ, ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ?
ਬਲਜਿੰਦਰ ਸਿੰਘ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇੱਕ ਇੱਥੇ ਬਾਬਾ ਜੀ ਵੀ ਬਾਬਿਆਂ ਦੇ ਨਾਂ 'ਤੇ ਚਾਨਣੀ ਦਸਵੀਂ ਭਰਤੀ ਹੈ ਇੱਥੇ ਜੀ। ਚਾਨਣੀ ਦਸਵੀਂ ਪਹਿਲਾਂ ਤੋਂ ਭਰਦੀ ਹੈ ਜੀ, ਇਹ ਹੁਣ ਨਹੀਂ ਵੀ, ਇਹਦਾ ਸ਼ੁਰੂ ਤੋਂ ਲੈ ਕੇ ਜਦੋਂ ਦੇ ਇਹਨਾਂ ਦੇ ਮਹਾਂਪੁਰਸ਼ਾਂ ਦੇ ਉਰੇ ਬਚਨ ਹੋਏ ਹੋਏ ਨੇ, ਉਦੋਂ ਤੋਂ ਲੈ ਕੇ ਭਰਦੀ ਹੈ ਇਹ। ਹਾਂਜੀ, ਇੱਥੇ ਲੋਹੜੀ ਨੂੰ ਵੀ ਉਹ ਬਹੁਤ ਇਕੱਠ ਹੁੰਦਾ ਇੱਥੇ ਜ਼ਿਆਦਾ।
ਦੱਸਿਆ ਜਾਂਦਾ ਕਿ ਇੱਥੇ ਸਾਲਾਨਾ ਸਮਾਗਮ ਵੀ ਹੁੰਦਾ ਕਰਾਇਆ ਜਾਂਦਾ ਗਾ।
ਹਾਂਜੀ ਹਾਂ, ਇੱਥੇ ਬਹੁਤ ਜ਼ਿਆਦਾ ਇਕੱਠ ਹੁੰਦਾ। ਜਿਹੜੀ ਸੰਗਤ ਇੱਥੇ ਆਉਂਦੀ ਆ ਉਹੀ ਦੱਸਦੀ ਆ ਵੀ ਅਸੀਂ ਇੰਨੇ ਠੀਕ ਹੋ ਗਏ, ਆਪਦੇ ਆਪ ਹੀ ਦੱਸਦੇ ਨੇ ਸਾਰੇ ਉਹ ਵੀ ਅਸੀਂ ਆਹ ਲਾ ਜੀ। ਉਹਨਾਂ ਦੇ ਬਚਨ ਹੋਏ ਤੇ ਬਾਬਿਆਂ ਦੇ ਇੱਥੇ ਵੀ ਭਾਈ ਇੱਥੇ ਠੀਕ ਹੋਇਆ ਕਰੋਗੇ ਤੁਸੀਂ, ਇੱਥੇ ਨਹਾ ਲਿਆ ਕਰੋ ਤਲਾਈ 'ਚ ਇੱਥੇ। ਉਹਦੇ ਉਦੋਂ ਛੱਪੜੀ ਤੀ ਪਹਿਲਾਂ ਤਾਂ।
ਜੋ ਆਪਣੇ ਪਹਿਲੇ ਸੰਤ ਹੋਏ ਨੇ ਉਹਨਾਂ ਦਾ ਕੀ ਨਾਮ ਸੀ ਤੇ ਗੁਰੂ ਘਰ ਦੀ ਸਥਾਪਨਾ ਕੀ ਉਹਨਾਂ ਵੱਲੋਂ ਕਰਾਈ ਗਈ ਸੀ? ਦੱਸਿਆ ਜਾਂਦਾ ਕਿ ਪਿੰਡ ਵਿੱਚ ਵੀ ਹਾਲੇ ਉਹਨਾਂ ਦੇ ਘਰ ਮੌਜੂਦ ਹਨ।
ਪਿੰਡ 'ਚ ਹੈਗੇ ਜੀ ਉਹਨਾਂ ਦੇ, ਅਸਲ ਪਿੰਡ 'ਚ ਵੀ ਹੈਗੀ ਆ ਉਹਨਾਂ ਦੀ, ਜਿੱਥੇ ਮਤਲਬ ਉਹਨਾਂ ਦਾ ਜਨਮ ਸਥਾਨ ਤੇ ਬਾਬਿਆਂ ਦਾ ਆਪ ਦਾ ਘਰ ਸੀਗਾ ਖੁਦ, ਉਰੇ ਦੀ ਹੋਏ ਨੇ ਉਹ ਬਾਬਾ ਕਿਲ੍ਹਾ ਭਰੀਆਂ ਦੇ, ਉਹ ਬਾਬੇ ਭਾਣੇ ਵਾਲੇ। ਉਹ ਜੀ ਜਿਹੜੇ ਬਾਬੇ ਭਾਣੇ ਵਾਲੇ ਦੇ ਉੱਥੇ ਇੱਕ ਉਹ ਨਿੰਮ ਵੀ ਹੈਗਾ ਜੀ ਇੱਕ ਉਹਨਾਂ ਦੇ ਉਦੋਂ ਟਾਈਮ ਦਾ, ਉਹ ਤਾਂ ਕਾਫੀ ਨਿੰਮ ਨੇ, ਪਰ ਉਹ ਹੈ ਜਿਹੜਾ ਉੱਥੇ ਉਹ ਤਪ ਸਥਾਨ ਆਪਣਾ ਮਤਲਬ ਉਹ ਕਰਦੇ ਹੁੰਦੇ ਭਜਨ ਪਾਠ। ਜਦੋਂ ਭਜਨ ਪਾਠ ਕਰਦੇ ਹੁੰਦੇ ਜੀ, ਉੱਥੇ ਉਹਨਾਂ ਦਾ ਇੱਕ ਸੇਵਕ ਸੀਗਾ ਬਾਬਿਆਂ ਦਾ, ਉਹ ਕਹਿੰਦਾ ਜੀ ਆਪਾਂ ਇਹਦੇ 'ਤੇ ਵੀ ਨਮੋਲੀਆਂ ਕਰਿਆ ਕਰਨਗੀਆਂ ਵੀ ਇੱਥੇ ਵੀ ਚੱਲ ਊਂ ਤਾਂ ਵਧੀਆ ਲੱਗ ਗਿਆ ਇਹ। ਅਤੇ ਉਹ ਫਿਰ ਜੀ ਇਹ ਤੋਂ ਬਾਅਦ ਉਹ ਕਹਿੰਦੇ ਬਾਬੇ ਕਹਿੰਦੇ ਉਹਨਾਂ ਨੂੰ ਕਹਿੰਦੇ ਭਾਈ ਫਿਰ ਇਹਦੇ ਲੱਗਿਆ ਨਹੀਂ ਕਰਦੀ ਨਮੋਲੀ। ਉਹ ਜੀ ਹਜੇ ਵੀ ਮੌਜੂਦ ਹੈ। ਹੁਣ ਸਾਡੇ ਤਾਂ ਸਾਨੂੰ ਸੁਰਤਾਂ ਤੋਂ ਪਹਿਲਾਂ ਦੀ ਗੱਲ ਹੈ, ਸਾਡੇ ਤਾਂ ਬਜ਼ੁਰਗਾਂ ਨੂੰ ਵੱਡਿਆਂ ਨੂੰ ਹੀ ਪਤਾ ਹੈਗਾ, ਉਦੋਂ ਪਹਿਲਾਂ ਹਜੇ ਮੌਜੂਦਾ ਉਹ ਮਜੂਕਰੀ ਉਹਦੇ ਲੱਗਦੀ ਨਹੀਂ ਕੋਈ ਵੀ ਨਮੋਲੀ ਹਜੇ ਵੀ। ਅਤੇ ਪਿੰਡ ਦੇ ਵਿੱਚ ਬਾਬਿਆਂ ਦੇ ਛਾਤਰ ਵੀ ਨੇ ਬਾਬਿਆਂ ਦੇ ਜੀ ਇੱਥੇ, ਮਤਲਬ ਉਹ ਜਿਹੜੇ ਹਰ ਵਕਤ ਰੱਖਦੇ ਤੇ ਉੱਤੇ ਛਾਤਰ ਬਾਬੇ, ਉਹਨਾਂ ਦੇ ਛਾਤਰ ਵੀ ਨੇ ਉੱਥੇ ਪਿੰਡ ਦੇ ਵਿੱਚ ਨੇ ਜਿਹੜੇ ਜਗ੍ਹਾ।
ਬਾਬਾ ਜੀ, ਗੱਲ ਕੀਤੀ ਜਾਵੇ ਪੰਜ ਸਮਾਧਾਂ ਉਰੇ ਬਣੀਆਂ ਹੋਈਆਂ ਹਨ, ਇਹ ਇਹਨਾਂ ਦੀਆਂ ਕੀ ਵਿਸ਼ੇਸ਼, ਚਾਰ ਸਮਾਧਾਂ ਬਣੀਆਂ ਹਨ, ਇਹਨਾਂ ਦੀ ਕੀ ਵਿਸ਼ੇਸ਼ ਮਹੱਤਤਾ ਜੀ, ਕਿਹਨਾਂ ਦੀ ਸੀ ਇਹ?
ਇਹ ਇੱਕ ਤਾਂ ਬਾਬੇ ਭਾਣੇ ਵਾਲੇ ਦੀ ਹੋ ਗਈ ਜੀ, ਇਹ ਬਾਬਿਆਂ ਨੇ ਉਹਨਾਂ ਇਹਨਾਂ ਦਾ ਨਾਂ ਸੀਗਾ ਜੈ ਸਿੰਘ।
ਜੈ
ਇੱਕ ਇਹਦੀ ਗੁਰਮੁਖ ਸਿੰਘ ਦੀ ਹੋ ਗਈ ਬਾਬਿਆਂ ਦੀ, ਤੇ ਇੱਕ ਬਾਬਾ ਰਾਏ ਸਿੰਘ ਦੀ ਹੋ ਗਈ ਜੀ, ਇੱਕ ਬਾਬਾ ਗੁਰਮੀਤ ਸਿੰਘ ਦੀ। ਇਹ ਤਾਂ ਮਗਰੋਂ ਸੇਵਾ ਕਰਕੇ ਗਏ ਨੇ ਇਹ ਤਾਂ ਬਾਬੇ ਉਰੇ।
ਜਿਹੜੀ ਚੌਥੀ ਸਮਾਧ ਹੈ ਜੀ, ਉਹ ਬਾਬਾ ਗੁਰਮੀਤ ਸਿੰਘ ਜੀ, ਜਿਨ੍ਹਾਂ ਨੇ ਕਾਫੀ ਲੰਮਾ ਸਮਾਂ ਇੱਥੇ ਸੇਵਾਵਾਂ ਕਰਾਈਆਂ ਨੇ ਜੀ। ਇੱਥੇ ਗੁਰੂ ਘਰ ਦੀ ਸਥਾਪਨਾ ਉਹਨਾਂ ਦੇ ਉਹ ਬਾਅਦ ਉਹਨਾਂ ਨੇ ਕਰਵਾਈ ਹੈ ਜੀ, ਸੰਤ ਬਾਬਾ ਗੁਰਮੀਤ ਸਿੰਘ ਜੀ ਨੇ ਜੀ। ਇਹ ਜਿਹੜੀ ਚੌਥੀ ਜਗ੍ਹਾ ਹੈ, ਇਹ ਉਹਨਾਂ ਦਾ ਅੰਗੀਠਾ ਸਾਹਿਬ ਬਣਿਆ ਹੋਇਆ ਜੀ, ਸੰਤ ਬਾਬਾ ਗੁਰਮੀਤ ਸਿੰਘ ਜੀ ਦਾ ਜੀ।
ਦੇਖਿਆ ਜਾਂਦਾ ਗਾ ਕਿ ਗੁਰੂ ਘਰ ਵੀ ਹਲੇ ਤੁਸੀਂ ਇਹ ਜੋ ਮੇਨ ਹਾਲ ਹੈ ਨਵਾਂ ਹੀ ਬਣਿਆ ਗਾ। ਪਹਿਲਾਂ ਮਹਾਰਾਜ ਸਵਾਰੀ ਪਰਲੇ ਕਮਰੇ 'ਚ ਪਈ ਸੀ, ਹੁਣ ਵਧੀਆ ਹਾਲ ਬਣਾਇਆ ਗਿਆ।
ਹਾਂ ਬੋਲੋ।
ਇਹਦਾ ਫੰਡ ਵਗੈਰਾ ਕਿੱਥੋਂ ਆਉਂਦਾ ਜੀ?
ਇਹ ਜੀ ਇੱਥੇ ਅਸੀਂ ਸੰਗਤ ਨੂੰ ਦੱਸਣੀ ਚਾਹੁੰਦੇ ਹਾਂ ਗੱਲ, ਜਿਹੜਾ ਇਹ ਦਰਬਾਰ ਸਾਹਿਬ ਬਣਿਆ ਗਾ ਜੀ, ਇਹ ਗੁਰੂ ਘਰ ਦੀ ਕੋਈ ਪਰਸਨਲ ਪ੍ਰੋਪਰਟੀ ਨਹੀਂ ਹੈ, ਇੱਥੇ ਕੋਈ ਜ਼ਮੀਨ ਜਾਇਦਾਦ ਨਹੀਂ ਹੈਗੀ ਜੀ ਇਸ ਦੀ ਕੋਈ। ਇਹ ਸਾਰਾ ਸੰਗਤ ਦੇ ਸਹਿਯੋਗ ਨਾਲ ਬਣਦਾ ਜੀ। ਇੱਥੇ ਦੂਰੋਂ ਦੂਰੋਂ ਜੋ ਸੰਗਤਾਂ ਨੂੰ ਆਰਾਮ ਹੁੰਦਾ ਹੈਗਾ, ਉਹ ਆਪਦੀਆਂ ਤਿਲ ਫੁੱਲ ਭੇਟਾਵਾਂ ਵੱਧ ਘੱਟ ਜੋ ਵੀ ਹੈ, ਸੰਗਤ ਆਪਣੀ ਸਰਧਾ ਦੇ ਨਾਲ ਆਉਂਦੇ ਨੇ ਅਤੇ ਇੱਥੇ ਉਹ ਇਹ ਤਿਲ ਫੁੱਲ ਭੇਟਾਵਾਂ ਦੇ ਨਾਲ ਹੀ ਮਤਲਬ ਲੋਕਾਂ ਦੇ ਸਾਰੀ ਸੰਗਤ ਦੇ ਸਹਿਯੋਗ ਨਾਲ ਹੀ ਮਤਲਬ ਇਹਦੀ ਇਹ ਗੁਰੂ ਘਰ ਸਾਹਿਬ ਦੀ ਇਮਾਰਤ ਹੈ ਜਿਹੜੀ ਬਣੀ ਹੈ ਜੀ।
ਉਹਨਾਂ ਨੇ ਇਹ ਵੀ ਕਿਹਾ ਸੀਗਾ ਜੀ ਇੱਕ ਵੀ ਭਾਈ ਮੰਗਣ ਨਾ ਜਾਇਓ ਤੁਸੀਂ ਕਿਸੇ ਵੀ ਬਾਬਿਆਂ ਨੇ, ਜਿਹੜੇ ਮਹਾਂਪੁਰਸ਼ ਦੇ ਭਾਣੇ ਵਾਲੇ ਤੇ ਜਿਹੜੇ ਵੀ ਤੁਸੀਂ ਕਿਤੇ ਕੋਈ ਚੀਜ਼ ਨਾ ਮੰਗਣ ਜਾਇਓ, ਤੁਸੀਂ ਇੱਥੇ ਲਾਇਆ ਕਰੋ ਭਾਈ, ਇੱਥੇ ਤਾਂ ਤੋੜਾ ਹੀ ਨਹੀਂ ਰਹਿਣਾ ਹੈ। ਇਹ ਗੰਗਸਰ ਸਾਹਿਬ ਵੀ ਤਾਂਹੀਓ ਹੈ, ਇਹਦਾ ਮਤਲਬ ਇੱਕ ਤਾਂ ਗੰਗਾ ਚੱਲਦੀ ਦਿਖਾਈ ਹੈ ਜੀ ਉਰੇ, ਤੇ ਇੱਕ ਮਤਲਬ ਇਹਨਾਂ ਨੇ ਕਿਹਾ ਵੀ ਇੱਥੇ ਸਰ ਨਹੀਂ ਰਹਿਣਾ ਤੁਸੀਂ, ਇੱਥੇ ਕਿਸੇ ਚੀਜ਼ ਦਾ ਸਰ ਨਹੀਂ ਰਹਿੰਦਾ ਹੈਗਾ ਇੱਥੇ, ਵੀ ਤੁਸੀਂ ਲਾਇਆ ਕਰੋ ਭਾਈ ਗੁਰੂ ਇੱਥੇ ਸਾਰੇ ਪਿੰਡ ਵਾਲਿਆਂ ਨੂੰ। ਤੇ ਉਸ ਤੋਂ ਲੈ ਕੇ ਫਿਰ ਇਹ ਸਮਝ ਬਾਬਿਆਂ ਨੇ ਵੱਧ ਤੋਂ ਵੱਧ ਹੀ ਲੋਕ ਸਮਝ ਸੇਵਾ ਕਰਦੇ ਨੇ ਹੁਣ ਇੱਥੇ ਆ ਕੇ, ਵਧੀਆ ਹੁਣ ਬਣ ਗਏ ਹੁਣ ਇਹ ਕਰਕੇ ਕਿਰਪਾ।
ਜੀ, ਸਾਡੇ ਨਾਲ ਹੋਰ ਵੀ ਇੱਥੇ ਜੋ ਆਪਣੇ ਇਲਾਜ ਵਾਸਤੇ ਆਉਂਦੇ ਹਨ, ਉਹ ਵੀ ਮੌਜੂਦ ਹਨ, ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮਿੱਠੂ ਸਿੰਘ ਹੈ ਜੀ।
ਮਿੱਠੂ ਜੀ, ਕਦੋਂ ਤੋਂ ਆ ਰਹੇ ਹੋ ਗੁਰੂ ਘਰ ਤੇ ਕੀ ਕੀ ਤੁਹਾਨੂੰ ਲੱਗਦਾ ਕਿ ਇੱਥੇ ਕੀ ਕੀ ਵਿਸ਼ੇਸ਼ ਮਹੱਤਵ ਹੈ?
ਜਿਵੇਂ ਸਾਡਾ ਪਿੰਡ ਤਾਂ ਇਹੀ ਹੈ ਜੀ ਕਿਲ੍ਹਾ ਭਰੀਆਂ। ਸਾਡੇ ਜਿਹੜੇ ਲੋਕ ਨੇ ਨਾ ਸੇਵਾ ਕਰਦੇ ਨੇ, ਇਹ ਇੱਕ ਜਿਵੇਂ ਰੱਬ ਦਾ ਮਸਲਾ ਹੈ ਵੀ ਜੇ ਵਿਸ਼ਵਾਸ ਹੈ ਜਿਹਨੂੰ, ਉਹਦਾ ਸਾਰਾ ਇਲਾਜ ਹੈ। ਇਹ ਬਾਬੇ ਭਾਣੇ ਵਾਲੇ ਇੱਕ ਜਿਵੇਂ ਕਿ ਗੁਰੂ ਨਾਨਕ ਦੇਵ ਹੋਰੀ ਵੀ ਤਿੰਨੇ ਤੇ ਬਾਬੇ ਭਾਣੇ ਵਾਲੇ ਵੀ ਤਿੰਨ ਤੇ ਜੀ। ਉਹਨਾਂ ਨੂੰ ਵੀ ਮਰਦਾਨੇ ਦੀ ਲੋੜ ਪਈ ਸੀ ਤੇ ਇਹਨਾਂ ਨੂੰ ਵੀ। ਜਿਹੜਾ ਬਾਬਾ ਗੁਰਮੁਖਦਾਸ ਹੈ, ਇਹ ਅੱਡ ਘਰ ਦਾ ਸੀਗਾ। ਇਹ ਦੋਨੇ ਭਰਾ ਤੇ ਜੀ, ਰਾਏ ਸਿੰਘ, ਜੈ ਸਿੰਘ ਹੋਰੀ, ਤੇ ਇਹਨਾਂ ਨੇ ਮਤਲਬ ਕਿ ਸੇਵਾ ਕਰਦਿਆਂ ਕਰਦਿਆਂ ਨੇ, ਜਿਵੇਂ ਇੱਥੇ ਬਾਬਿਆਂ ਦਾ ਖੇਤ ਵੀ ਹੈ ਨਾਲ ਦੇ ਇੱਧਰਲੇ ਪਾਸੇ ਜੀ, ਇਹ ਜਗ੍ਹਾ ਦੇ ਉੱਤੇ ਹਲ ਵਾਹੁੰਦੇ ਵਾਹੁੰਦਿਆਂ ਨੇ ਜਿਹੜਾ ਸੀਰੀ ਉਸ ਵੇਲੇ ਰਲਿਆ ਹੋਇਆ ਸੀ ਉਹਨਾਂ ਨਾਲ, ਉਹ ਤੋਂ ਗੋਹੇ ਇਕੱਠੇ ਕਰਵਾ ਕੇ ਉਹ ਫਾਲੇ ਨੂੰ ਤੱਤਾ ਕਰਵਾ ਕੇ ਨਾ ਬਲਦਾਂ ਦੇ ਉੱਤੇ ਪੱਟਾਂ ਦੇ ਲਾਤਾ, ਜਿਵੇਂ ਆਪਾਂ ਕਹਿੰਦੇ ਵੀ ਦਾਗ ਦੇਤਾ। ਉਹ ਪੱਟਾਂ ਤੇ ਲਾ ਕੇ ਮਤਲਬ ਕਿ ਉਹਨਾਂ ਦੀਆਂ ਨੱਥਾਂ ਵੱਢਤੀਆਂ ਤੇ ਬਾਕੀ ਦਾ ਧਰਤੀ ਦੇ ਵਿੱਚ ਗੱਡਤਾ ਵੀ ਲੈ ਬਲਦ ਵੀ ਅੱਜ ਤੋਂ ਰਾਮ ਦੇ ਸਹਾਰੇ ਨੇ।
ਜਿਹੜੀ ਇਹ ਧਰਤੀ ਹੈ, ਇਹ ਵੀ ਜਿਹੜਾ ਸੇਵਾ ਕਰੂਗਾ ਉਹ ਜੋ ਮਰਜ਼ੀ ਆਪਦਾ ਪੰਜ ਤਿਲ ਫੁੱਲ ਲਾਵੇ ਨਾ ਲਾਵੇ, ਉਹ ਤੇ ਕਿਸੇ ਦੀ ਬੰਦਿਸ਼ ਨਹੀਂ ਹੁੰਦੀ। ਇਹੋ ਹੀ ਪਰੰਪਰਾ ਮੰਨ ਕੇ ਚੱਲੀ ਆ ਰਹੀ ਹੈ ਜੀ। ਜਿਹੜੇ ਸਾਡੇ ਮੁੱਖ ਸੇਵਾਦਾਰ ਨੇ ਉੱਥੇ ਬਾਬੇ, ਜਿੱਥੇ ਬਾਬਿਆਂ ਦਾ ਘਰ ਤੀ, ਉਹਨਾਂ ਨੂੰ ਕੋਈ ਕਿਸੇ ਨੂੰ ਕਹਿ ਨਹੀਂ ਸਕਦਾ ਹੈਗਾ ਵੀ ਤੁਸੀਂ ਜ਼ਮੀਨ ਤੋਂ ਇੱਥੇ ਪੈਸਾ ਲਾਓ ਜੀ। ਇਹ ਜਿਹੜਾ ਪੈਸਾ ਆਉਂਦਾ ਲੋਕਾਂ ਦਾ ਲੱਗਦਾ ਵੀ ਜਿਹੜੀ ਇਹ ਨਹਾਉਣ ਵਾਲੀ ਗੱਲ ਹੈ, ਇਹ ਹੈ ਜਿਵੇਂ ਪਰਲੇ ਪਾਸੇ ਪਹਿਲਾਂ ਛੱਪੜੀ ਤੀ ਜੀ, ਇੱਥੇ ਸੰਤ ਬਾਬਾ ਗੁਰਮੀਤ ਸਿੰਘ ਜੀ ਬਹੁਤ ਦੂਰੋਂ ਆ ਕੇ ਸੇਵਾ ਕਰੀ, ਜਿਨ੍ਹਾਂ ਨੇ 34 ਸਾਲ ਸੇਵਾ ਕਰੀ ਹੋਣੀ ਜੀ। ਉਹਨਾਂ ਨੇ ਇਹ ਜਗ੍ਹਾ ਦੇ ਉੱਤੇ ਬਣਵਾਇਆ ਲੋਕਾਂ ਤੋਂ ਕਹਿ ਕੇ ਵੀ ਭਾਈ ਹੁਣ ਜਿਹੜਾ ਜ਼ਮਾਨਾ ਬਦਲ ਗਿਆ, ਡੂੰਘੇ ਥਾਵੇਂ ਤਾਂ ਗਾਰਾ ਹੋ ਜਾਂਦਾ ਸੀਗਾ, ਇਹ ਪੱਕਾ ਬਣਾਇਆ। ਉਦੋਂ ਵੀ ਸੇਵਾਦਾਰਾਂ ਨੇ ਕਿਹਾ ਵੀ ਇਹ ਤਲਾਅ ਬਦਲਿਆ ਗਿਆ ਜੀ। ਉਹ ਕਹਿੰਦਾ ਅੱਜ ਦੀ ਜਗ੍ਹਾ ਜਿੱਥੇ ਮਰਜ਼ੀ ਕਰ ਲਓ, ਬਾਬੇ ਭਾਣੇ ਵਾਲੇ ਇੱਥੇ ਹੀ ਨੇ। ਜਿਵੇਂ ਕਿ ਇੱਕ ਅਸੀਂ ਇੱਥੇ ਰਹਿੰਦੇ ਹੋਣ ਕਾਰਨ ਹਿਮਾਚਲ ਦੇ ਵਿੱਚੋਂ ਇੱਕ ਬੱਚੀ ਆਈ ਜੀ, ਉਹਦੇ ਦਿਲ 'ਚ ਮੋਰੀ ਤੀ। ਉਹਨਾਂ ਨੇ ਆਖਿਆ ਵੀ ਐਂ ਕਰਕੇ ਸਾਡੀ ਬੱਚੀ ਦੇ ਦਿਲ 'ਚ ਮੋਰੀ ਹੈ, 14-15 ਸਾਲ ਦੀ ਲੜਕੀ ਤੀ। ਉਹਨਾਂ ਨੇ ਪੰਜਵੀਂ ਵਾਰੀ ਜਦੋਂ ਇਸ਼ਨਾਨ ਕਰਕੇ ਉੱਥੇ ਗਿਆ, ਜਾ ਕੇ ਟੈਸਟ ਕਰਾਇਆ ਤਾਂ ਉਹ ਬਿਲਕੁਲ ਸਾਫ਼ ਹੋ ਗਿਆ ਜੀ। ਉਹ ਕਹਿੰਦੇ ਵੀ ਸਾਨੂੰ ਡਾਕਟਰਾਂ ਨੇ ਵੀ ਪੁੱਛਿਆ ਵੀ ਇਹ ਦਵਾਈ ਕਿੱਥੋਂ ਲੈਤੀ ਹੈ, ਤਾਂ ਸਾਨੂੰ ਇਹ ਜਗ੍ਹਾ ਦੇ ਉੱਤੇ ਵੀ ਇੰਨਾ ਮਾਣ ਹੋਇਆ ਵੀ ਇਹ ਜਿਹੜੀਆਂ ਸੰਗਤਾਂ ਆਉਂਦੀਆਂ ਨੇ ਦੂਜੇ ਨੂੰ ਦੂਜਾ ਦੱਸਦਾ ਜੀ। ਜਿਵੇਂ ਅਸੀਂ ਤਾਂ ਜਿਵੇਂ ਸਾਡੇ ਆਹ ਸੇਵਾਦਾਰ ਨੇ, ਇਹ ਵੀ ਇੱਕ ਰੋਕ ਕੇ ਦੱਸਦੇ ਨੇ, ਕਿਉਂਕਿ ਵੀ ਕੋਈ ਫਾਲਤੂ ਗੱਲ ਸਾਤੋਂ ਕਹੀ ਨਾ ਜਾਵੇ ਬਾਬਿਆਂ ਪ੍ਰਤੀ। ਪਰ ਜਿੰਨੀ ਕੁ ਅਸੀਂ ਡਰ ਕੇ ਜਿਹੜੀ ਗੱਲ ਕਹਿੰਦੇ ਉਹਨੇ ਕਰਦੇ ਹਾਂ ਵੀ ਇਹ ਸੰਗਤਾਂ ਦੱਸਦੀਆਂ ਨੇ ਵੀ ਸਾਨੂੰ ਇੰਨਾ ਫਾਇਦਾ ਹੋ ਗਿਆ ਜੀ, ਵੀ ਕਈ ਮਾਈਆਂ ਨੂੰ ਇੱਥੇ ਸਾਈਕਲ 'ਤੇ ਉਰੋਂ ਬਿਠਾ ਕੇ ਅੱਡੇ ਤੱਕ ਵੀ ਸਾਡੇ ਸੇਵਾਦਾਰ ਛੱਡ ਆਉਂਦੇ ਤੇ ਜਿਹਤੋਂ ਤੁਰਿਆ ਵੀ ਨਹੀਂ ਜਾਂਦਾ ਸੀ, ਵੀ ਗੋਡਿਆਂ ਨਾਲ ਵੀ ਨਹੀਂ ਤੁਰਿਆ ਜਾਂਦੀ, ਉਹ ਵੀ ਮਤਲਬ ਕਿ ਇੱਥੇ ਚੱਲਦੀਆਂ ਫਿਰਦੀਆਂ ਫਿਰ ਆਉਣ ਲੱਗ ਗਈਆਂ ਜੀ ਵੀ ਸਾਨੂੰ ਹੁਣ ਕੁਛ ਨਹੀਂ ਹੋਇਆ। ਵੀ ਇੱਥੇ ਹਰ ਇੱਕ ਚੀਜ਼ ਦਾ ਇਲਾਜ ਹੈ ਜੀ। ਇਹ ਨਹੀਂ ਹੈਗਾ ਬਾਬਿਆਂ ਦਾ ਤਾਂ ਚਲੋ ਉਹ ਹੈ, ਪਰ ਇਹ ਦਰਬਾਰ ਹੈ, ਗੁਰੂ ਨਾਨਕ ਦੇਵ ਦਾ ਘਰ ਹੈ। ਇਹ ਜਗ੍ਹਾ ਦੇ ਉੱਤੇ ਘਾਟਾਂ ਕਾਹਦੀਆਂ ਹੁੰਦੀਆਂ ਨੇ? ਵੀ ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਜਿਹੜਾ ਸ਼ਰਧਾ ਦੇ ਨਾਲ ਆਉਂਦਾ ਨਾ, ਉਹ ਇਹ ਜਗ੍ਹਾ ਦੇ ਉੱਤੇ ਕੋਈ ਵੀ ਆਪਣੀ ਮਨੋਕਾਮਨਾ ਲੈ ਕੇ ਆਉਂਦਾ, ਉਹ ਪੂਰੀ ਹੁੰਦੀ ਹੈ ਜੀ ਇਹ ਜਗ੍ਹਾ ਦੇ ਉੱਤੇ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਜੋ ਇੱਥੇ ਸੇਵਾ ਕਰ ਰਹੇ ਹਨ ਤੇ ਇੱਥੇ ਨਹਾ ਕੇ ਇਹਨਾਂ ਨੇ ਆਪਣੇ ਦੁੱਖ ਵੀ ਤੋੜੇ ਹਨ। ਇਹਨਾਂ ਦਾ ਦੱਸਣਾ ਗਾ ਕਿ ਹਰਿਆਣੇ ਤੋਂ ਵੀ ਕੋਈ ਬੱਚੀ ਆਈ ਸੀਗੀ, ਹਿਮਾਚਲ ਤੋਂ, ਉਸ ਦੇ ਦਿਲ 'ਚ ਮੋਰੀ ਸੀ, ਉਹ ਵੀ ਠੀਕ ਹੋਈ ਹੈ। ਤੇ ਰੱਬ ਤੋਂ ਡਰਦੇ ਹੋਏ ਗੱਲਾਂ ਕਰਦੇ ਹਨ ਤੇ ਗੁਰੂ ਘਰ ਦੀ ਇਹ ਵਿਸ਼ੇਸ਼ਤਾ ਦੱਸੀ ਜਾਵੇ, ਲੋਕ ਦੂਰੋਂ ਦੂਰੋਂ ਆ ਕੇ ਦਰਸ਼ਨ ਕਰਦੇ ਹਨ, ਇਸ਼ਨਾਨ ਕਰਦੇ ਹਨ ਅਤੇ ਜੋ ਆਪਣੇ ਰੋਗ ਹਨ ਠੀਕ ਕਰਦੇ ਹਨ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.